ਜੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਆਪਾਂ ਝੋਟੀਆਂ ਵਿਖਾ ਲੈਣੀਆਂ ਦੋ ਹੀ, ਤੇ ਕੀਮਤ ਵੀ ਜਮਾਂ ਛੋਟੀ ਛੋਟੀ ਵਿਖਾ ਲੈਣੀ, ਤੇ ਝੋਟੀਆਂ ਵੀ ਦੋਵੇਂ ਬਹੁਤ ਜ਼ਿਆਦਾ ਚੰਗੀਆਂ ਵਿਖਾ ਲੈਣੀਆਂ, ਤਾਜ਼ੀਆਂ ਸੂਈਆਂ ਤੇ ਚੰਗੀਆਂ ਕੱਟੀਆਂ ਦੋਵੇਂ, ਤੇ ਨਾਰਮਲ ਜੀ ਕੀਮਤ ਤੇ ਵਿਖਾ ਲੈਣੀਆਂ। ਤੇ ਕਰਿਓ ਵੀਰ ਜੀ ਸੰਪਰਕ। ਝੋਟੀਆਂ ਤੁਹਾਨੂੰ ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਦੇ ਆਂ। ਤੇ ਟਾਈਮ ਹੱਲੇ ਹੋਇਆ ਜੇ ਦਸ ਸਾਢੇ ਦਸ ਦਾ, ਤੇ ਦਸ ਸਾਢੇ ਦਸ ਤੋਂ ਹੀ ਅੰਦਾਜ਼ਾ ਲਾ ਲਿਓ ਵੀ ਹੱਲੇ ਟਾਈਮ ਦੇ ਹਿਸਾਬ ਨਾਲ। ਤੇ ਕੱਲੀ ਕੱਲੀ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆਂ ਤੇ ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਆਂ। ਤੇ ਆਓ ਡਰਾਈਵਰ ਸਾਹਿਬ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, Onkar diary farm ਤੇ ਤੁਹਾਡਾ ਸਵਾਗਤ ਹੈ। ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਨੰਬਰ ਜੀ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਤੇ ਆਹ ਜਿਹੜੀ ਮੈਂ ਵਾ ਤੀਸਰਾ ਸੂਆ ਸੂਈ ਆ ਜੀ, ਤੇ ਕੱਟੀ ਮਗਰ ਆ ਵੇਖੋ, ਨਾੜੂ ਨਾਲ ਆ, ਗਿੱਲਾ ਨਾੜੂ ਆ।
ਠੀਕ ਹੈ।
ਤੇ ਮਹੀਂ ਜਿਹੜੀ ਆ, ਮਹੀਂ ਆਹ ਵੇਖਿਓ ਖੂਬੀ, ਵੇਖੋ ਠੰਡ ਜਿੱਦਾਂ ਮਰਜ਼ੀ ਭਾਵੇਂ ਛੋਟੂ ਨੂੰ ਪਰਲੇ ਪਾਸੇ ਬਿਠਾ ਦੇ। ਬਹਿ ਜਾ ਛੋਟੂ ਪਰਲੇ ਪਾਸੇ, ਵੇਖ ਲਓ, ਪਰਲੇ ਪਾਸੇ ਬਹਿ ਜਾ।
ਬਹਿ ਛੋਟੂ।
ਵੇਖ ਮਾੜਾ ਜਿਹਾ ਮਗਰੋਂ ਹੋ ਕੇ ਵਿਖਾ ਲਓ। ਇਦਾਂ ਦੀਆਂ ਠੰਡੀਆਂ ਮਹੀਆਂ ਮਿਲਦੀਆਂ ਹੈਗੀ ਕਿ ਨਹੀਂ ਕੁਆਲਿਟੀ।
ਹਾਂ ਹਾਂ।
ਤੇ ਚੋਣ ਇਹਦੀ ਬਹੁਤ ਜ਼ਿਆਦਾ ਖਰੀ ਲੱਗੀ, ਬਹੁਤ ਜ਼ਿਆਦਾ ਚੰਗੀ। ਖੋਲੋ ਜੀ। ਤੇ ਵੱਡੀ ਮਹੀਂ ਆ ਤੇ ਬਹੁਤ ਜ਼ਿਆਦਾ ਚੰਗੀ ਆ।
ਖੋਲ ਛੋਟੂ।
ਤੇ ਟਾਈਮ ਦੇ ਹਿਸਾਬ ਨਾਲ ਲਾਈਏ ਤਾਂ ਹਲੇ ਦਸ ਦਾ ਟਾਈਮ ਹੋਇਆ ਜੀ, ਤੇ ਸ਼ਾਮ ਨੂੰ ਪੂਰਾ ਲੇਵਾ ਬਣਾ ਲੈਂਦੀ ਆ।
ਹਾਂ।
ਤੋਰੀ ਅੰਦਰ ਨੂੰ ਹੀ ਤਾਂ ਤੁਹਾਨੂੰ ਤੋੜ ਕੇ ਵਿਖਾਲਦੇ ਆ। ਅੱਗੇ ਵੇਖੋ ਇੱਧਰ ਡਰਾਈਵਰ ਸਾਹਿਬ ਆ ਜਾਊਗਾ, ਕਿੱਥੋਂ ਲੇਵਾ ਸਟਾਰਟ ਕਰਦੀ ਆ ਤੇ ਮਗਰ ਤੱਕ ਆ ਵੇਖੋ ਜੀ, ਵੇਖੋ।
ਹਾਂ।
ਠੀਕ ਆ,
ਠੀਕ ਆ। ਲੈ ਆ, ਲੈ ਆ।
ਲੈ ਆਓ ਵਿਖਾ ਦਿਓ ਜੀ। ਚੰਗੀ ਮੈਂ ਕਿ ਨਹੀਂ?
ਚੰਗੀ ਆ, ਵੱਡੀ।
ਬਹੁਤ ਜ਼ਿਆਦਾ ਚੰਗੀ ਮੈਂ, ਵੱਡੀ ਆ, ਕੱਟੀ ਮਗਰ ਆ। ਤੇ ਜਮਾਂ ਨਾਰਮਲ ਜੀ ਕੀਮਤ ਤੇ ਦਵਾਂਗੇ, ਕੋਈ ਜ਼ਿਆਦਾ ਕੀਮਤ ਨਹੀਂ।
ਠੀਕ।
ਦੇਖੋ ਮੈਂ ਦੇਖੋ ਜੀ, ਠੀਕ ਹੈ ਜੀ।
ਠੀਕ ਆ।
ਤੇ ਇਹਦੀ ਨਾ ਇੱਕ ਲੱਖ ਤੇ ਪੰਜ ਹਜ਼ਾਰ ਚ ਪਹੁੰਚ ਕਰ ਦਾਂਗੇ।
ਠੀਕ ਆ।
ਠੀਕ ਆ, ਜਮਾਂ ਜਾਇਜ਼।
ਇੱਕ ਪੰਜ ਦੀ। ਠੀਕ।
ਤੇ ਆਹ ਕੱਟੀ ਜਿਹੜੀ ਦੋ ਦੰਦ ਆ, ਆਪਾਂ ਦੋ ਹੀ ਝੋਟੀਆਂ ਵਿਖਾ ਲੈਣੀਆਂ, ਵੱਧ ਨਹੀਂ ਵਿਖਾ ਲੈਣੀਆਂ।
ਠੀਕ।
ਇਹ ਝੋਟੀ ਜੇ ਦੋ ਦੰਦ ਤੇ ਸੀਲ ਸਲਾਗ ਆ ਵੇਖਿਓ, ਇਹ ਵੀ ਆ ਵੇਖੋ ਐਚ ਐਫ ਗਾਂ ਵਾਂਗੂ ਠੰਡੀ ਆ ਵੇਖੋ, ਜਮਾਂ ਠੰਡੀ। ਨਹੀਂ ਤੇ ਪਹਿਲਾਂ ਨਾ ਕੱਟੀਆਂ ਲੱਤਾਂ ਮਾਰਦੀਆਂ, ਗੁੱਟ ਤੋੜ ਛੱਡਦੀਆਂ। ਆਹ ਵੇਖੋ ਕਿੰਨੀ ਠੰਡੀ ਜੀ। ਆ ਵੇਖੋ ਡਰਾਈਵਰ ਸਾਹਿਬ, ਏਦਾਂ ਪਸਮ ਜੂਗੀ। ਆ ਆਓ ਖੋਲੋ ਛੋਟੂ ਜੀ ਇਹਨੂੰ ਵੀ।
ਖੋਲ ਛੋਟੂ।
ਆਹ ਵੇਖੋ ਜੀ, ਬੱਚੇ ਦੇ ਵੀ ਸਹਿਮਤ ਆ, ਇਹਨਾਂ ਕੋਈ ਕਵੇ ਬੱਚਾ ਵੀ ਝੱਟਦੀ ਗਿਆ। ਵੇਖੋ ਜਮਾਂ ਸੀਲ ਸਲਾ ਗਿਆ, ਦੋ ਦੰਦ ਜੇ ਓਰੀਜਨਲ।
ਹਾਂ। ਠੀਕ।
ਹਾਂ, ਚੌਕ ਦੇ ਦੰਦ ਕੱਢਣ ਡਈ ਜੇ ਤੇ ਸੀਲ ਸਲਾਗ ਤੁਸੀਂ ਵੇਖ ਹੀ ਲਈ ਆ। ਚੋਣ ਜਾਣਾ ਵੇਖਿਓ ਤੁਸੀਂ ਕਿੱਡੀ ਜ਼ਿਆਦਾ ਮੋਟੀ ਆ।
ਤੋਰ ਦੇ।
ਤੇ ਤੋਰੋ ਤੇ ਜਮਾਂ ਛੋਟੀ ਜੀ ਕੀਮਤ ਕਰਨੀ। ਝੋਟੀ ਵੇਖ ਲਓ, ਝੋਟੀ ਦੇ ਹਿਸਾਬ ਨਾਲ ਕੀਮਤ ਜਿਹੜੀ ਆ, ਕੀਮਤ ਵੇਖਿਓ ਇਹਦੀ, ਵਿਖਾ ਲਓ ਲੇਵਾ ਲੂਆ ਵਿਖਾ ਲਓ। ਠੀਕ ਆ ਜੀ, ਵਿਖਾ ਲਓ ਲੇਵਾ ਲੂਆ ਵੇਖੋ।
ਠੀਕ ਹੈ।
ਥਣ ਕੱਢ ਜਾਂਦੀ ਬਸ ਗੇੜਾ ਜੀ। ਹੁਣ ਤੇ ਚੋਈ ਚਵਾਈ ਆ, ਚੋਈ ਚਾਈ ਦੇ ਹਿਸਾਬ ਨਾਲ ਵਾ।
ਹਾਂ। ਇਹਦੀ ਕੀਮਤ?
ਕੀਮਤ ਡਰਾਈਵਰ ਸਾਹਿਬ ਜੋ ਤੁਸੀਂ ਕਹੋ, ਕੀਮਤ ਕੱਟੀ ਇੱਕ ਪੰਜ ਦੀ ਵੀ ਵਿਕਦੀ ਆ, ਪਰ ਆਪਾਂ ਇੱਕ ਪੰਜ ਵੀ ਨਹੀਂ ਕਰਨਾ, ਜਮਾ ਨਾਰਮਲ ਜੀ ਕੀਮਤ ਤੇ ਕੱਟੀ ਦੇਣੀ ਆ।
ਠੀਕ।
ਵੇਖੋ ਲੇਵੇ ਤੇ ਲਾਲੀਆਂ ਚਾੜੀ ਫਿਰਦੀ ਕਿ ਨਹੀਂ, ਵਿਖਾਓ। ਠੀਕ ਨਹੀਂ?
ਠੀਕ।
ਹਾਂ ਵੇਖੋ, ਵੇਖੋ ਭਾਈ ਤੋਂ ਥਣ ਫੜ ਲਓ, ਸੀਲ ਆ, ਪਸਮਾ ਵੀ ਇਹਦੇ ਨਾਲ ਲਾ ਗਈ ਜੇ। ਵੇਖ ਲਓ ਪਸਮਾ ਲਾ ਗਈ, ਥਣ ਵਿਖਾ ਲਓ ਹੁਣ ਪਸਮਾ 'ਚ ਹੱਥ ਲਾਇਆ ਪਸਮ ਗਈ ਆ, ਨਹੀਂ ਤਾਂ ਹੱਥ ਲਾਇਆ ਪਸਮ ਦੀਆਂ ਕੱਟੀਆਂ।
ਹੂੰ ਹੂੰ। ਹਾਂ ਹਾਂ।
ਅਗਲੇ ਪਾਸੇ ਥਣ ਵਿਖਾ ਲਓ ਹੁਣ, ਵੇਖੋ ਅਗਲੇ ਪਾਸੇ ਥਣ ਵਿਖਾ ਲਓ, ਵੇਖੋ ਸਹੀ ਗੱਲ ਕਿ ਨਹੀਂ? ਵੇਖੋ ਬਾਕੀ ਚੋਣ ਵੇਖਿਓ, ਥੋੜਾ ਜਿਹਾ ਨਾ ਡਰਨ ਡਈ ਕੱਟੀ, ਵੇਖੋ ਵੇਖੋ ਚੋਣ ਵੇਖੋ।
ਹਾਂ, ਕੈਮਰੇ। ਠੀਕ।
ਕੀਮਤ ਜਿਹੜੀ ਇਹਦੀ ਜਮਾਂ ਛੋਟੀ ਜੀ, ਇਹ ਵਿਖਾ ਦੋ ਲੇਵਾ, ਜਮਾਂ ਛੋਟੀ ਜੀ ਕੀਮਤ ਹੈ ਇਹਦੀ ਜੀ ਸਤਾਸੀ ਹਜ਼ਾਰ ਦੀ ਪਹੁੰਚ, ਛਿਆਸੀ ਦੀ ਪਹੁੰਚ ਹੈ ਜੀ।
ਹਾਂਜੀ। ਠੀਕ ਆ। ਛਿਆਸੀ ਦੀ ਪਹੁੰਚ।
ਹਾਂ, ਜਿੱਥੇ ਕੋਈ ਮਰਜ਼ੀ ਕਰਾ ਲੇ, ਫਿਕਸ ਰੇਟ ਜੇ ਛਿਆਸੀ ਹਜ਼ਾਰ ਦੀ ਪਹੁੰਚ।
ਹਾਂ।
ਛੋਟੀ ਇੱਧਰ ਵਿਖਾ ਦੇ
ਏ ਛੋਟੂ।
ਵੇਖ ਲਓ।
ਹਾਂ, ਠੀਕ ਹੈ ਜੀ।
ਠੀਕ ਆ, ਬਾਕੀ ਧੰਨਵਾਦ ਆ ਸਾਰੇ ਵੀਰਾਂ ਦਾ। ਨੰਬਰ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਤੇ ਬਾਕੀ ਮਾਲ ਦਾ ਆਪਣੇ ਕੋਲ ਵਿਖਾ ਲਓ, ਹੋਰ ਵੀ ਆ, ਆ ਵੀ ਅੰਦਰ ਵੀ ਆ, ਉੱਦਾਂ ਵਿਖਾ ਲਓ ਮਾੜਾ ਜਿਹਾ, ਪਰ ਆਪਾਂ ਫੇਰ ਪਾਵਾਂਗੇ ਵੀਡੀਓ ਦੇ ਵਿੱਚ।
ਹਾਂ। ਠੀਕ ਹੈ। ਠੀਕ।
ਤੇ ਕਿਉਂਕਿ ਹੁਣ ਜਿਹੜਾ ਹੁਣ ਆਪਾਂ ਇਹੋ ਵਿਖਾ ਲਈ ਆ, ਤੇ ਉਹ ਵੇਖੋ ਅੰਦਰ ਵੀ ਆਪਣੇ ਕੋਲ ਝੋਟੀਆਂ ਹੈਗੀਆਂ ਬਹੁਤ ਬਹੁਤ ਚੰਗੀਆਂ।
ਠੀਕ। ਹਾਂ, ਫੋਨ ਲਾ ਸਕਦਾ ਕੋਈ।
ਹਾਂ ਹਾਂ, ਇਹ ਨਾ ਕੋਈ ਕਵੇ ਵੀ ਦੋ ਆ, ਉੱਦਾਂ ਦੋਵਾਂ ਦੀ ਵੈਸੇ ਵੀਡੀਓ ਸ਼ੌਂਕੀਆ ਤੌਰ ਤੇ ਦੋਵਾਂ ਦੀ ਬਣਾਈ ਹੋਵੇ।
ਹੂੰ।
ਠੀਕ ਹੈ ਜੀ।
ਠੀਕ ਹੈ ਜੀ।
ਹਾਂ,
ਚਲੋ ਜੀ, ਠੀਕ ਹੈ ਜੀ।
ਬਾਕੀ ਧੰਨਵਾਦ ਆ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਓਕੇ ਓਕੇ।
ਕੱਟ ਦਿਓ ਜੀ।